ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਵਧੀਆ ਫਾਰਮ YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਸ਼ਹਿਰ ਅਜਨਾਲਾ, ਤਹਿਸੀਲ ਵੀ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ, ਸੋਨੂ ਵੀਰ ਕੋਲ ਆਪਾਂ ਆਏ ਹਾਂ ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਤਿੰਨ ਮੱਝਾਂ ਤੁਹਾਨੂੰ ਦਿਖਾਉਣੀਆਂ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਠਾਕ ਜੀ?
ਹਾਂਜੀ ਵਧੀਆ ਵੀਰ ਜੀ, ਤੁਸੀਂ ਸੁਣਾਓ?
ਸਭ ਵਧੀਆ ਜੀ।
ਹਾਂਜੀ।
ਤੇ ਨਾਮ ਦੱਸ ਦਿਓ ਕਰੀ ਆਪਣਾ।
ਨਾਮ ਸੋਨੂ, ਸ਼ਹਿਰ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ।
ਤੇ ਫੋਨ ਨੰਬਰ ਬੋਲ ਦਿਓ ਇੱਕ।
9816965751 ਤੇ WhatsApp ਵਾਲਾ ਨੰਬਰ ਜੇ 98767620, ਉੱਤੇ WhatsApp ਚੱਲਦਾ ਏ।
ਠੀਕ। ਵੇਖ ਗਿਆ ਮਾਲ ਉਹਦੇ ਨਾਲ ਫਿਰ?
ਮਾਲ ਵੇਚ ਗਿਆ ਵੀਰ ਉਹਨਾਂ ਲਿਆ ਮਾਲ, ਇਹਨਾਂ ਆਏ ਵੀਰ ਇਹਨਾਂ ਫਿਰੋਜ਼ਪੁਰ ਤੋਂ, ਇਹਨਾਂ ਲਈਆਂ ਮੱਝਾਂ ਦੋ।
ਅੱਛਾ।
ਲੱਦੀਆਂ ਗੱਡੀ 'ਚ ਖਿਲਾਰੀਆਂ ਬਾਹਰ, ਵੇਖਿਆ ਨੀ ਤੁਸੀਂ?
ਮਾਰੋ ਭਾਜੀ ਉਹਨਾਂ ਨੂੰ ਆਵਾਜ਼ ਫਿਰ।
ਆ ਜਾਓ ਭਾਈ।
ਸਤਿ ਸ਼੍ਰੀ ਅਕਾਲ ਵੀਰ ਜੀ।
ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਮੈਂ ਦੋ ਮੱਝਾਂ ਲਈਆਂ ਭਾਈ ਨੇ, ਬਹੁਤ ਵਧੀਆ 8 ਕਿਲੋ ਦੁੱਧ ਦਿੱਤੀਆਂ ਇਹਨਾਂ ਮੱਝਾਂ।
ਅੱਛਾ।
ਤੇ ਹਾਂਜੀ, ਹੁਣ ਲੈ ਕੇ ਚੱਲੇ ਹਾਂ।
ਆਪਣੀ ਚੈੱਕ ਰਾਤ ਦੇ ਆਏ ਮੇਰੇ ਕੋਲ।
ਹਾਂਜੀ।
ਅੱਛਾ।
ਇਹਨਾਂ ਆਪਣੀ ਚੋ ਚਵਾ ਕੇ ਰਾਤੀ ਵੀ ਚੋਈਆਂ, ਹੁਣ ਵੀ ਚੋ ਕੇ ਫਿਰ ਲੱਦੀਆਂ ਗੱਡੀ 'ਚ।
ਅੱਛਾ, ਰਾਤੇ ਵੀ ਚੋਲੀਆਂ ਤੇ ਦਿਨੇ ਵੀ ਚੋਲੀਆਂ।
ਹਾਂਜੀ, ਰਾਤੀ ਚੋਏ, ਬਹੁਤ ਵਧੀਆ ਦੁੱਧ ਇਹਨਾਂ।
ਅੱਛਾ, ਮਤਲਬ ਪਸੰਦ ਪੂਰੀਆਂ, ਪੂਰੀ ਤਸੱਲੀ ਕਰਕੇ ਤੇ ਫਿਰ।
ਹਾਂਜੀ, ਬਹੁਤ ਪਸੰਦ ਹੈ। ਹਾਂਜੀ, ਅੱਗੇ ਵੀ ਖੜੀਆਂ ਇਹਨਾਂ ਕੋਲ, ਬਹੁਤ ਵਧੀਆ ਰਿਜ਼ਲਟ ਆਇਆ ਇਹਨਾਂ ਦਾ।
ਅੱਛਾ, ਅੱਗੇ ਵੀ।
ਹੁਣ ਫੇਰ ਲੈ ਗਏ। ਹਾਂਜੀ।
ਠੀਕ ਠੀਕ, ਚਲੋ ਇਸ ਤਰ੍ਹਾਂ ਵਧੀਆ ਕਿ ਕੋਈ ਦੁਬਾਰਾ ਦੁਬਾਰਾ ਆਵੇ ਤੇ।
ਦੁਬਾਰਾ ਬਸ ਹੁਣ ਵੀਰ ਕੋ ਆ 10ਵੀਂ ਮੱਝ ਚੱਲ ਗਈਆਂ, ਮੈਂ 10 ਮੱਝਾਂ ਚੱਲ ਗਈਆਂ ਇਹਨਾਂ ਕੋਲ, ਰਿਸ਼ਤੇਦਾਰਾਂ ਦਵਾਈਆਂ ਲੈ ਕੇ।
ਚਲੋ ਫਿਰ ਤੇ ਪੱਕੇ ਗਾਹਕ ਲੱਗੇ ਤੁਹਾਡੇ ਤੇ।
ਹਾਂ, ਪੱਕੇ ਘਰ ਰਾਤ ਦੇ ਆਏ ਔਰ ਆਪਣੇ ਕੋਲ ਘਰੇ ਰਹੇ ਆ।
ਤੇ ਹੋਰ ਵੀਰ ਜੀ, ਕੋਈ ਲਾਮਾ ਲੂਮਾ ਦੇਣਾ ਤੇ ਦੱਸ ਦਿਓ, ਵੇਖ ਲਓ ਮੌਕਾ ਹੈਗਾ ਜੀ।
ਨਹੀਂ, ਲਾਂਭਾ ਨਹੀਂ ਹੈਗਾ ਭਾਈ, ਕੋਈ ਲਾਂਭਾ ਨਹੀਂ, ਕੋਈ ਡਾਕਟਰੀ ਇਲਾਜ ਨਹੀਂ ਕਰਾਇਆ, ਉਹ ਤੇ ਬਹੁਤ ਵਧੀਆ ਦੁੱਧ ਦੇ ਦਿੰਦੀਆਂ ਮੱਝਾਂ।
ਠੀਕ ਠੀਕ, ਚਲੋ ਇਸ ਤਰ੍ਹਾਂ ਵਧੀਆ ਨਿਕਲੇ ਤੇ ਫੇਰ ਹੀ ਗਾਂਹ ਕੰਮ ਚੱਲਦਾ ਵਾ। ਜਦੋਂ ਕੋਈ ਗਾਹਕ ਦੁਬਾਰਾ ਆਉਂਦਾ, ਗਾਂਹ ਵੀ ਜਾ ਕੇ ਕੋਈ ਦੱਸੇ ਤੇ ਫੇਰ ਹੀ ਆ।
ਹਾਂ, ਜੋ ਇਹਨੂੰ ਦੱਸਿਆ ਵਾ ਉਹੋ ਹੀ ਨਿਕਲਦਾ ਰਿਹਾ ਵਾ। ਆ ਐਰਕਾਂ ਆਪ ਆ ਕੇ ਨਾਲੇ ਇਹਦੇ ਮਿਲ ਗਿਲ ਕੇ ਜਾਣਾ ਵਾ।
ਹਾਂਜੀ ਹਾਂਜੀ। ਤੇ ਠੀਕ ਹੈ ਵੀਰ ਜੀ, ਕਹਿਣਾ ਹੋਰ ਕੁਛ ਕੇ ਬਹੁਤ ਬਹੁਤ
ਬਸ ਵੀ ਜੀ, ਬਹੁਤ ਨਹੀਂ, ਲਾਂਭਾ ਨਹੀਂ ਹੈਗਾ ਭਾਈ, ਲਾਂਭਾ
ਜੇ ਕੋਈ ਲਾਮਾ ਲੂਮਾ ਹੈਗਾ ਦੱਸ ਦਿਓ ਭਾਜੀ ਇਹਨਾਂ ਨੂੰ।
ਵੇਖ ਲਓ
ਹੁੰਦਾ ਤਾਂ ਫਿਰ ਕਦੋਂ ਸਿਫਤ ਕਰਨੀ ਇਹਨਾਂ ਦੀ।
ਹਾਂਜੀ,
ਮੌਕਾ ਹੈਗਾ ਜੀ।
ਨਹੀਂ ਨਹੀਂ, ਠੀਕ ਹੈ ਭਾਈ, ਬਹੁਤ ਵਧੀਆ ਜੀ।
ਠੀਕ, ਚਲੋ ਠੀਕ ਹੈ ਫਿਰ, ਧੰਨਵਾਦ ਵੀਰ ਜੀ
ਠੀਕ,
ਧੰਨਵਾਦ ਜੀ।
ਤੁਹਾਡਾ ਬਹੁਤ ਬਹੁਤ।
ਚੰਗਾ ਭਾਜੀ।
ਓਕੇ।
ਤੇ ਸ਼ੁਰੂਆਤ ਆ ਪਹਿਲੇ ਨੰਬਰ ਵਾਲੀ ਤੋਂ ਹੀ ਕਰ ਲਈਏ, ਦੱਸੀਏ ਇਹਦੇ ਬਾਰੇ ਵੀਰ ਜੀ।
ਝੋਟੀ ਭਾਜੀ ਇਹ ਮਹੀਨਾ ਘਰ ਵਾਲੇ ਆਂਦੇ ਆ, ਵੱਧ ਵੀ ਟਾਈਮ ਕੋ 2-4 ਦਿਨ ਖੜ ਸਕਦੀ ਆ।
ਅੱਛਾ। ਅੱਛਾ।
ਹਾਂ, ਪਹਿਲਾ ਸੂਆ ਜੇ।
ਤੇ ਪਹਿਲਾ ਸੂਆ ਇਹਨੇ ਸੂਣਾ ਵਾ ਤੇ ਸਾਂਭੀ ਸੁੰਭੀ ਚੰਗੀ ਆ ਉਤਰਾ ਨਾ।
ਹਾਂ ਹਾਂਜੀ, ਸਾਂਭੀ ਚੰਗੀ ਹੈ
ਤੋਰੋ ਹਾਂ ਕਰੀ ਨੂੰ। ਆ ਗੱਬਣਿਆ, ਇੱਕ ਤੋਕੜ ਗੱਬਣਿਆ ਤੇ ਇੱਕ ਤੋਕੜਿਆ।
ਇਹਦੇ। ਹਾਂ, ਇਹ ਭਾਜੀ ਮਹੀਨਾ ਦੇ ਘਰ ਵਾਲੇ 2-4 ਦਿਨ ਵੱਧ ਵੀ ਖੜ ਸਕਦੀ ਜੇ।
ਅੱਛਾ।
ਹਾਂ,
ਬਾਕੀ ਉਹ ਤਰ੍ਹਾਂ ਮੱਝਾਂ 'ਚ ਵੱਧ ਪੈਣੀਆਂ ਸੀ, ਕੁਛ ਵੇਗੀਆਂ ਜਿਹੜੀਆਂ।
ਬਾਕੀ ਇਹ ਨਹੀਂ ਭਾਜੀ ਕੋਈ ਸ਼ਰਾਕਾ ਨਹੀਂ ਆ, ਠੰਡੀ ਧੀਰੀ ਵੇਖੋ, ਜਿੱਦਾਂ ਮਰਜ਼ੀ ਬੈਠੇ ਰਹੋ, ਸੀਲ ਆ।
ਝੋਲੀ ਝੋਲੀ ਚੰਗੀ ਆ ਥੱਲੇ, ਥਣ ਹੁਣ ਤੋਂ ਹੀ ਹੱਥ ਚ ਆਉਣ ਵਾਲਾ ਵਾ।
ਆਹ ਵੇਖੋ, ਇਧਰ ਵੇਖੋ, ਐ ਸੀਲ ਹੈ ਵੇਖੋ, ਜਿੱਦਾਂ ਮਰਜ਼ੀ ਬੈਠੇ, ਇਹ ਨਹੀਂ ਪਤਾ।
ਠੀਕ ਆ। ਪਹਿਲਾ ਸੂਆ ਝੋਟੀ ਆ ਤੇ ਆਪਾਂ ਦੇਖ ਸਕਦੇ ਪੂਰੀ ਸੀਲ ਆ।
ਹਾਂ,
ਥੋੜੀ ਅੱਗੇ ਜੇ ਘੁਮਾ ਲਿਆ ਹੋਵੇ ਜੀ। ਆਹ ਦੇਖ ਸਕਦੇ ਤੇ ਮੁੱਲ ਵੀਰ ਜੀ ਫਿਰ ਇਹਦਾ?
ਮੁੱਲ ਆ ਵੀਰ ਜੀ ਪਹਿਲਾ ਸੂਆ ਏ, ਹੁਣ ਆਪਾਂ ਇਹ ਕਹਿ ਦਈਏ ਵੀ 12-13 ਕਿਲੋ ਦੁੱਧ ਦੇਣਾ, 15 ਕਿਲੋ ਦੇਣਾ।
ਹਾਂਜੀ ਹਾਂਜੀ
ਪਹਿਲਾਂ ਨੇ ਤਾਂ ਪਤਾ ਨਹੀਂ ਇਹਨੇ 5 ਕਿਲੋ ਕੱਢਣਾ ਜੇ ਤੇ 10 ਕਿਲੋ ਕੱਢਣਾ ਤੇ 12 ਕਿਲੋ ਕੱਢਣਾ।
ਹਾਂਜੀ ਹਾਂਜੀ
ਐਵੇਂ ਮੈਂ ਕਹੀ ਜਾਵਾਂ ਜੀ ਮਾਂ ਨੇ ਦੁੱਧ 16 ਕਿਲੋ ਚਵਾਇਆ ਜੇ, ਇੰਨਾ ਚਵਾਇਆ, ਆਪਣਾ ਪਤਾ ਨਹੀਂ ਮਾਂ ਨਹੀਂ ਆਪਾਂ ਚੋਰੀ ਵੇਖੀ ਤੇ ਆਪਾਂ ਕਿੱਦਾਂ ਕਹਿ ਦਈਏ।
ਹਾਂਜੀ,
ਆਹ ਸਿੱਧੀ ਗੱਲ ਆ, ਐਵੇਂ ਝੂਠ ਦਾ ਭਾਈ।
ਠੀਕ ਆ।
ਸਾਰੇ ਵੀਰ ਭਰਾ ਪੜ੍ਹੇ ਲਿਖੇ ਆ, ਸਾਰਿਆਂ ਨੂੰ ਪਤਾ ਹੁੰਦਾ ਕਿ ਹੁਣ ਅੱਜ ਕੱਲ੍ਹ ਤੇ ਮੱਝ ਮਗਰੋਂ ਸੂੰਦੀ ਤੇ ਵੇਚ ਕੱਟੀ ਪਾ ਲਾ ਕੇ ਉਸੇ ਵੇਚ ਦਿੰਦੇ ਲੋਕੀ ਤੇ।
ਅੱਛਾ, ਠੀਕ ਆ।
ਹਾਂ, ਮੁੱਲ ਦੇ ਦਾਂਗੇ 56,000 ਦੀ।
ਤੇ ਮੁੱਲ ਫਿਰ ਇਹਦਾ ਦੱਸ ਦਈਏ। ਅੱਛਾ, ਛੋਟ ਛਾਟ ਵਿੱਚੋਂ ਕਰ ਦੋਗੇ।
ਹਾਂਜੀ, ਛੋਟ ਕਰ ਦਾਂਗੇ।
ਇਹ ਆ ਕਿ ਝੋਟੀ ਕੱਦ ਕਾਠ ਵੀ ਚੰਗਾ ਵਾ ਤੇ ਸਾਂਭੀ ਵੀ ਪੂਰੀ ਆ, ਸੋਹਣੀ ਝੋਟੀ ਆ, ਜਿੱਦਣ ਤਿਆਰ ਹੋਈ ਚੰਗੀ ਤਿਆਰ ਹੋਣੀ ਆ।
ਬਾਕੀ ਇਹ ਝੋਟੀ ਚੰਗੀ ਆ, ਮਹੀਨੇ ਤੋਂ ਵੱਧ ਭਾਈ ਟਾਈਮ ਕਰ ਸਕਦੀ ਏ। ਹਾਂ ਹਾਂਜੀ,
ਤੇ ਆਹ ਤੋਕੜ ਗੱਭਣ ਜੇ?
ਇਹ ਧੋਖੇ ਬੰਦੇ ਇਹਦਾ ਨਾ ਆਵੇ ਡੇਰੀ ਚ ਹੋਈ ਕੱਲ, ਇਹਦਾ ਆਵੇ ਨੌ ਜਾਂ ਮਾੜਿਆ ਵਧਿਆ, ਨੌ ਲਵਾਉਣਾ ਹੋਇਆ ਮਾੜੇ ਦਾ ਆ ਵੇਖੋ।
ਅੱਛਾ, ਡੇਅਰੀ ਦੀ ਮੱਝ ਆ ਜਿਹੜੀ ਇਹ।
ਹਾਂਜੀ, ਇਹ 7.5 ਤੋਂ ਵੱਧ ਜੀ, ਦੁੱਧ 5 ਕਿਲੋ ਜੀ, ਸੰਨਿਆਂ ਤੋਂ ਬਾਹਰ ਹੀ ਹੋਊਗਾ।
ਕਿੰਨੇ ਚਿਰ ਦੀ ਚੈੱਕ ਪਾਸ 'ਚ? ਤੇ ਦੁੱਧ ਦਿੰਦੀ ਜੇ? ਅੱਛਾ, ਦੁੱਧ 5 ਲੀਟਰ। ਠੀਕ ਹੈ।
ਹਾਂਜੀ, ਆ ਫਿਰ ਨੌ ਡੇਰੀ ਤੁਹਾਨੂੰ ਬਰਿਆ ਰਹੇ ਪੱਕੀ ਥਾਂ।
ਉੱਥੇ ਫਿਰ ਥੋੜਾ ਪੱਕੀ ਜਗ੍ਹਾ ਹੁੰਦੀਆਂ ਸਾਰੀਆਂ। ਬਾਕੀ ਡੇਅਰੀ ਦੀਆਂ ਮੱਝਾਂ ਦੇ ਤੋਰੇ ਤੂਰੇ ਦੇ ਵੀ ਫਰਕ ਪਏ ਹੁੰਦੇ ਆ, ਜਗ੍ਹਾ ਘੱਟ ਹੁੰਦੀਆਂ।
ਹਾਂਜੀ, ਆਹ ਵੇਖੋ ਨੌ, ਆਹ ਵੇਖੋ ਕਿੰਨੇ ਕਿੰਨੇ ਨੌ ਵਧੇ ਹੁਣ, ਨੌ ਦੇ ਮਾਰ ਦੋ ਕਿਹੜੇ ਕਿਹੜੇ ਪੈਰ ਦੇ ਵਧੇ ਆ।
ਆਹ ਥਾਣੇ ਤੇ ਵੀ ਦੇਖ ਸਕਦੇ ਆਹ ਨਹੁੰ ਵਧੇ ਜਿਹੜੇ ਇਹਦੇ। ਚਲੋ ਲੈ, ਇੱਕੋ ਪੈਰ ਦੇ ਵਧੇ ਆ, ਬਾਕੀ ਸਹੀ ਹੈ।
ਹਾਂਜੀ, ਬਾਕੀ ਸਹੀ ਹੈ। ਥਾਪੀ ਤੇ ਮਿਲਦੀ ਜੀ ਭਾਈ, ਕੋਈ ਟੀਕਾ ਨਹੀਂ, ਕੋਈ ਭਾੜਾ ਨਹੀਂ ਹੈ।
ਠੀਕ ਹੈ,
7.5 ਮਹੀਨੇ ਤੋਂ ਵੱਧ ਜੇ।
ਠੀਕ ਹੈ।
ਹਾਂ,
ਤੇ ਇਹਦਾ ਮੁੱਲ
ਮੁੱਲ ਦਾ ਛੋਟਾ ਹੀ ਕਰੀਏ ਆਪਾਂ, ਇਹ ਦੇ ਦਈਏ 47,000 ਦੀ।
ਕਿੰਨਾ? 47,000 ਦੀ।
ਹਾਂ,
ਤੇ ਛੋਟ ਛਾਟ ਵਿੱਚੋਂ ਕਰ ਦੋਗੇ?
ਛੋਟ ਕਰ ਦਾਂਗੇ। ਪਰ ਇਹ ਆ ਭਾਈ ਦੁੱਧ ਵੀ ਦੇਣ ਦੀ ਆ, ਸੀਲ ਆ ਕੋਈ ਇਦਾਂ ਨਹੀਂ ਕੋਈ ਲੱਤ ਲੁੱਤ ਮਾਰ, ਇਦਾਂ ਬਹਿ ਜਾਓ ਥੱਲੇ ਬਸ ਚੋ ਭਾੜਾ ਪਾ ਕੇ ਨੂੰ।
ਠੀਕ ਹੈ, ਠੀਕ ਆ।
ਹਾਂਜੀ,
ਤੇ ਹੁਣ ਇੱਕ ਆ ਗਈ ਬੱਚੇ ਤੋਂ ਬਿਨਾਂ ਹੀ।
ਹਾਂ ਦੇਖੋ ਭਾਈ 4 ਕਿਲੋ ਦੁੱਧ ਹੋਊਗਾ ਜੀ।
ਇਹਦੇ ਕੋਲ ਕਿੰਨਾ ਹੈ ਦੁੱਧ ਵੀਰ ਜੀ? ਹੈਗਾ ਪੱਕਾ ਦੁੱਧ 4 ਲੀਟਰ?
ਚੋਈ ਚੋ ਕੇ ਭਾਵੇਂ ਕੋਈ ਲਵੇ ਵੀਰ ਭਰਾ, ਸੱਚੀ ਗੱਲ ਹੁੰਦੀ ਜੀ ਪਰ।
ਚਲੋ ਠੀਕ ਹੈ, ਟੀਕੇ ਤੇ ਮਿਲਦੀ ਹੈ।
ਹਾਂ, ਚੌਂ ਤੋਂ ਮਸਾ ਘੱਟ ਹੀ ਤੁਸੀਂ ਕਿਲੋ ਵੱਧ ਨਾ ਕਿਲੋ ਮਸਾ ਘੱਟ ਵੀ ਸਕਦਾ ਕਿਸੇ ਦੇ।
ਇਹ ਆ ਕਿ ਚਲੋ ਘਰ ਦਾ ਚਾਹ ਪਾਣੀ ਬਣਾਈ ਜਾਊਗੀ।
ਹਾਂਜੀ, ਤੇ 2 ਮਹੀਨੇ ਭਾਈ ਨੂੰ ਬਣੀ ਹੋਏ ਜੇ, ਚੈੱਕ ਮੇਰਾ ਵੀਰ ਕਰਾ ਲੇ ਕੋਈ ਭਾਵੇਂ ਆਪਣੇ ਘਰ ਖੜ ਕੇ, ਅਸੀਂ ਗਰੰਟੀ ਨਹੀਂ ਪਰ ਕੋਈ ਦਿੰਦੇ ਇਹਦੀ।
ਅੱਛਾ ਅੱਛਾ, ਚੈੱਕ ਪਾਸ ਦੀ ਗਰੰਟੀ ਨਹੀਂ ਕੋਈ ਵੀ।
ਅੱਜ ਗਰੰਟੀ ਨਹੀਂ ਕੋਈ, ਤਾਂ ਦੱਸਿਆ ਘਰ ਵਾਲਿਆਂ 2 ਮਹੀਨੇ ਹੋ ਗਏ ਆ, ਇਹ ਅੱਜ ਹੀ ਆਈ ਸਵੇਰੇ ਜੇ।
ਠੀਕ ਹੈ। ਬਾਕੀ ਇਹ ਆ ਕਿ ਹੁਣ ਟੀਕੇ ਤੇ ਜੇ ਪਹਾੜੇ ਤੇ ਮਿਲਣ ਲੱਗ ਪਈ, ਫਿਰ ਹੋ ਸਕਦਾ ਦੁੱਧੋਂ ਵੱਧ ਵੀ ਜਾਵੇ।
ਸੋਹਣੀ ਝੋਟੀ ਭਾਜੀ। ਉਹਦਾ ਮੇਰੇ ਕੋਲ ਹੁਣ 2 ਨੰਬਰ ਵਾਲੇ ਆਏ ਸੀ, ਆਖਣੇ ਦੇ ਦੋ, ਮੈਂ ਕਿਹਾ ਨਹੀਂ ਯਾਰ ਕੀ ਦੇਣੀ ਹੈ, ਦੁੱਧ ਦੇਣ ਦੀ ਨਾਲੇ ਚਵਾ ਭਾਜੀ ਇੰਨਾ ਵਧੀਆ ਜੇ, ਪੋਲੀ ਚੋਂ ਚੋਂ ਚ।
ਅੱਛਾ ਜੀ, ਹਾਂਜੀ। ਚਲੋ ਇਹ ਆ ਕਿ ਜੇ ਜਾਨ ਬਚ ਜ਼ਰੂਰੀ 2 ਨੰਬਰ 'ਚ ਦੇਣੀ।
ਹਾਂ ਬਸ ਚੋਂ ਚ ਪੋਲੀ ਜੇ।
ਇਹ ਆ ਕਿ ਹੈਗੀ ਝੋਟੀ ਆ, ਗਾਂ ਵੀ ਅਜੇ ਕੋਈ 2-4 ਸੂਏ ਚੋਣ ਵਾਲੀ ਆ।
ਪਹਿਲਾਂ ਫਿਰ ਸੀਲ ਭਾਜੀ ਚਵਾ ਬੜਾ ਲੱਗਾ ਜੇ, ਚੋਂ ਚ ਬੜੀ ਵਧੀਆ ਜੇ, ਚਵਾ ਪੂਰਾ ਲੱਗਾ ਵੇਖੋ, ਥਣ ਥੁਣ ਤੇਰੇ ਸਾਫ ਥਣ ਚੱਡਾ।
ਆ ਲਓ।
ਠੀਕ ਹੈ, ਤੇ ਮੁੱਲ ਫਿਰ ਇਹਦਾ ਇਹੋ ਜਿਹਾ ਕਰ ਦਈਏ ਕਿ ਕੱਟੀ ਆਵੇ ਬਸ।
2 ਨੰਬਰ ਦੇ ਹਿਸਾਬ ਨਾਲ ਆਪਾਂ ਦੇ ਦੇਣੀ ਜੇ।
ਅੱਛਾ।
2 ਨੰਬਰ ਜਿਹਦਾ ਮੈਨੂੰ 29 ਵੀ ਲੱਗਾ ਜੇ। ਅੱਛਾ। 29.5 ਵੀ ਲੱਗਾ ਜੇ।
ਅੱਛਾ।
ਪਰ ਆਪਾਂ ਦੇ ਦੇਣੀ 32,000।
32,000 ਦੀ।
ਹਾਂ।
ਠੀਕ ਹੈ।
ਦੁੱਧ ਵਾਲੇ ਬੰਨੇ ਆਪਾਂ ਦਵਾਂਗੇ ਚਲੀ ਕਿ ਜਾਨ ਬਾਜੂ ਚਲੀ ਦੀ।
ਠੀਕ ਹੈ, ਤੇ ਛੋਟ ਛਾਟ ਵਿੱਚ ਮੌਕੇ ਤੇ
ਕਰ ਦਾਂਗੇ, ਪਰ ਇਹ ਹੈ ਨਾ ਦੁੱਧ ਭਾਈ ਦੇਣ ਦੀ ਆ, ਨਾਲੇ ਘਰੇ ਕੋਈ ਦੁੱਧ ਪੀਵੇ, ਨਾਲੇ ਨਵੀਂ ਝੋਟੀ ਆ।
ਹਾਂਜੀ ਹਾਂਜੀ।
ਚੋ ਕੇ ਵੀ ਗੱਲ ਕਰਦੇ ਨਾ ਵੀ ਕਿਸੇ ਬਣੇ ਤੇ ਫਿਰ ਇਹਨੇ ਦੀ 30,000 ਦੀ ਹੈਗੀ ਆ।
ਠੀਕ ਆ, ਤੇ ਠੀਕ ਹੈ ਵੀਰ ਜੀ, ਹੋਰ ਕੁਝ ਕਹਿਣਾ ਫਿਰ?
ਹੋਰ ਬਸ ਬਹੁਤ ਮਿਹਰਬਾਨੀ, ਆਪਣੇ ਪਾਸ ਕਰਕੇ ਚੈੱਕ ਕਰਾ ਕੇ ਬੇਸ਼ੱਕ ਨੂੰ ਭਾਜੀ ਆਪਣੇ।
ਠੀਕ ਹੈ ਜੀ, ਠੀਕ ਹੈ ਵੀਰ ਜੀ, ਬਹੁਤ ਬਹੁਤ ਧੰਨਵਾਦ ਜੀ। ਬਾਕੀ ਕੋਈ ਵੀਰ ਇੱਥੇ ਆਵੇ, ਆਪਣੀ ਸਮਝਣਾ, ਆਪਣੀ ਮਰਜ਼ੀ ਨਾਲ ਵੇਖ ਚਾਖ ਕੇ ਤਸੱਲੀ ਕਰਕੇ ਆਪਣੀ ਜ਼ਿੰਮੇਵਾਰੀ ਤੇ ਪਸ਼ੂ ਖੜੇ ਜੀ। ਹਾਂਜੀ ਦੋਸਤੋ, ਵੀਡੀਓ ਨੂੰ ਪੂਰਾ ਦੇਖਣ ਲਈ ਬਹੁਤ ਬਹੁਤ ਧੰਨਵਾਦ।